ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਨਿਊ ਫੈਬਰਿਕ ਦੇ ਵਿੱਚ ਲੈ ਕੇ ਆਏ ਹਾਂ ਜੀ ਸੂਟ, ਬਹੁਤ ਘੱਟ ਰੇਂਜ ਦੇ ਵਿੱਚ ਮਿਲਣਗੇ ਤੁਹਾਨੂੰ। ਚੀਜ਼ ਹੈ ਜਿਹੜੀ ਬਹੁਤ ਵਧੀਆ ਮਿਲੂਗੀ ਜੀ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਜਿੰਨੇ ਵੀ ਕਲਰ ਹੈਗੇ ਨੇ ਆਪਣੇ ਕੋਲੇ ਸਾਰੇ ਅਵੇਲੇਬਲ ਨੇ। ਇਹਦੇ ਵਿੱਚ ਸੱਤ ਕਲਰ ਆਏ ਸੀ ਜੀ, ਆਪਾਂ ਸੱਤੇ ਕਲਰ ਲੈ ਆਂਦੇ ਨੇ। ਨਾਲੇ ਇਹਨਾਂ ਦਾ ਪ੍ਰਾਈਸ ਠੀਕ ਰਹੂਗਾ ਜੀ, ਨਾਲੇ ਫੈਬਰਿਕ ਬਹੁਤ ਵਧੀਆ ਰਹੂਗੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਸੂਟ ਹੈਗੇ ਨੇ ਜੀ ਔਰਗੈਂਜਾ ਦੀ ਮੈਚਿੰਗ ਨਾਲ, ਤੇ ਇਹਦੇ ਨਾਲ ਸਿਲਕ ਵਾਲੀ ਤੁਹਾਨੂੰ ਸ਼ਾਈਨਿੰਗ ਵਾਲੀ ਸਲਵਾਰ ਮਿਲੂਗੀ। ਪ੍ਰਿੰਟਡ ਸ਼ਰਟਾਂ ਨੇ ਜੀ ਇਹਦੇ ਨਾਲ। ਇਹ ਨਾ ਅਸੀਂ ਆਪ ਤੋਂ ਨਹੀਂ ਮੈਚਿੰਗ ਕੀਤੀ, ਇਹ ਪਿੱਛੋਂ ਹੀ ਮੈਚਿੰਗ ਹੀ ਹੋ ਕੇ ਆਏ ਨੇ। ਕਈ ਭੈਣਾਂ ਕਹਿੰਦੇ ਨੇ ਸਾਨੂੰ ਆਲ ਓਵਰ ਦੇ ਦਿਓ, ਨਹੀਂ ਇਹ ਆਲ ਓਵਰ ਨਹੀਂ ਮਿਲਣੇ ਜੀ। ਤੇ ਰਿਕਵੈਸਟ ਹੈ ਜੀ, ਆਪਾਂ ਨੇ ਆਰ ਕੇ ਬੁਟੀਕ ਤੇ ਵੀ ਸ਼ੁਰੂ ਕਰਤਾ ਕੰਮ, ਉਹ ਵੀ ਤੁਸੀਂ ਸਬਸਕ੍ਰਾਈਬ ਕਰੋ। ਇਸ ਚੈਨਲ ਤੇ ਵੀ ਤੁਸੀਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਕੱਲ ਵਾਲੀ ਵੀਡੀਓ ਦੇ ਵਿੱਚ ਕੁਛ ਕੁ ਭੈਣਾਂ ਮੇਰਾ ਖਿਆਲ ਹੈ ਨਾ ਲੇਟ ਹੋ ਗਈਆਂ, ਤੇ ਉਹਨਾਂ ਨੂੰ ਆਪਾਂ ਸ਼ਾਮ ਸੱਤ ਵਜੇ ਦਾ ਟਾਈਮ ਦਿੱਤਾ ਸੀ ਜੀ। ਇਸ ਕਰਕੇ ਪਤਾ ਕੀ ਸਾਰਿਆਂ ਦੇ ਕੰਮ ਹੀ ਹੁੰਦੇ ਨੇ, ਮੈਥੋਂ ਖੁਦ ਨਹੀਂ ਮੈਥੋਂ ਮੈਸੇਜ ਚੈੱਕ ਹੋਏ, ਉਹਨਾਂ ਦੇ ਤਿੰਨ ਵਜੇ ਦੇ ਮੈਸੇਜ ਆਏ ਹੋਏ ਮੈਂ ਸ਼ਾਮ ਨੂੰ ਕੀਤੇ ਨੇ। ਪਰ ਜਿੰਨਾ ਭੈਣਾਂ ਨੇ ਉਹਨਾਂ ਦੇ ਵਿੱਚੋਂ ਸੂਟ ਲੈਣੇ ਨੇ ਜੀ, ਅੱਜ ਦਾ ਆਪਾਂ ਨੇ ਇੱਕ ਹੋ ਇੱਕ ਦਿਨ ਦਾ ਹੋਰ ਆਫਰ ਦਿੱਤਾ ਤੁਹਾਨੂੰ, ਤਾਂ ਤੁਸੀਂ ਅੱਜ ਦੇਖ ਕੇ ਸੂਟ ਆਪਣੇ ਬੁੱਕ ਕਰ ਸਕਦੇ ਹੋ। ਜਿਹੜੇ ਆਪਾਂ ਨੇ ਲਾਏ ਨੇ ਜੀ ਟਿਸਟਾ ਤੇ ਆਫਰ ਲੱਗਿਆ ਹੈ, ਉਹ ਤੁਸੀਂ ਅੱਜ ਸ਼ਾਮ ਤੱਕ ਤੁਸੀਂ ਕਰ ਸਕਦੇ ਹੋ ਬਾਏ, ਜੇ ਤੁਸੀਂ ਕੋਈ ਸੂਟ ਲੈਣਾ। ਮੈਨੂੰ ਪਤਾ ਹੈ ਨਾ ਇੱਕ ਦਿਨ ਤਾਂ ਆਪਾਂ ਜੇ ਬਾਹਰ ਵਗ ਜਾਂਦੇ ਤਾਂ ਵੀ ਨਹੀਂ ਪਤਾ ਲੱਗਦਾ ਹੁੰਦਾ ਵੀਡੀਓ ਦੇ ਵਿੱਚ, ਜੇ ਆਪਾਂ ਨੂੰ ਟਾਈਮ ਨਹੀਂ ਲੱਗਦਾ ਆ ਕੇ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ। ਚਲੋ ਜੀ, ਤੁਸੀਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰੋ ਜੀ ਜਰੂਰ, ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਹਰ ਇੱਕ ਭੈਣ ਕੋਲੇ ਸੂਟਾਂ ਦਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਅੱਜ ਵਾਲੀ ਨਵੀਂ ਕਲੈਕਸ਼ਨ ਦੇ ਨਾਲ ਮਿਲਦੇ ਹਾਂ ਤੁਹਾਡੇ ਨਾਲ। ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਇਹ ਰਹੂਗੀ ਜੀ ਔਰਗੈਂਜਾ ਦੀ ਸ਼ਰਟ ਰਹੂਗੀ। ਔਰਗੈਂਜਾ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਹਾਰਡ ਵਾਲੀ ਮਿਲੂਗੀ, ਚੁਭਣ ਵਾਲੀ ਮਿਲੂਗੀ ਜੀ। ਦੇਖੋ ਜੀ, ਪੋਲੀ ਪੋਲੀ ਮੁਲਾਇਮ ਮੁਲਾਇਮ ਇਹ ਔਰਗੈਂਜਾ ਹੈਗੀ ਜੀ। ਤੇ ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਇਹਦੇ ਵਿੱਚ ਛੇ ਕਲਰ ਨੇ ਜੀ। ਇਹ ਹੈਗਾ ਜੀ ਸਰਦਈ ਕਲਰ। ਦੇਖੋ ਜੀ, ਸਲਵਾਰ ਤੁਹਾਨੂੰ ਮਿਲੂਗੀ ਰੀਵਾ ਸਿਲਕ ਦੀ ਇਹਦੇ ਨਾਲ। ਦੇਖੋ ਇਸ ਤਰ੍ਹਾਂ ਦੀ ਸ਼ਾਈਨਿੰਗ ਹੈ, ਸੈਲਫ ਪ੍ਰਿੰਟ ਹੈ ਵਿੱਚ ਹਲਕਾ ਹਲਕਾ ਇਹਦੇ ਵਿੱਚ। ਇਹ ਨਹੀਂ ਹੈਗਾ ਵੀ ਆਪਾਂ ਨੇ ਸਲਵਾਰ ਕਾਟਨ ਦੀ ਲਾਤੀ ਜਾਂ ਮਸਲੀਨ ਦੀ ਲਾਤੀ, ਮਸਲੀਨ ਨਹੀਂ ਹੋਊਗੀ ਜੀ। ਦੇਖੋ ਸਟੈਂਪ ਲੱਗੀ ਹੋਈ, ਦੇਖੋ ਰੀਵਾ ਸਿਲਕ ਦੀ ਤੁਹਾਨੂੰ ਸਲਵਾਰ ਮਿਲੂਗੀ ਇਹਦੇ ਨਾਲ। ਇਹਦੇ ਵਿੱਚ ਸੱਤ ਕਲਰ ਨੇ ਜੀ, ਪ੍ਰਿੰਟਿੰਗ ਸੇਮ ਰਹੂਗੀ। ਇਹੀ ਡਿਜ਼ਾਈਨ ਹੈ ਨਾ ਪਹਿਲਾਂ ਬਰਬਰੀ ਦੇ ਵਿੱਚ ਆ ਗਿਆ, ਫਿਰ ਟੈਬੀ ਦੇ ਵਿੱਚ ਆ ਗਿਆ ਜੀ, ਕਾਟਨ ਦੇ ਵਿੱਚ ਵੀ ਆਇਆ, ਇਹ ਆ ਗਿਆ ਜੀ। ਲਾਸਟ ਰਹਿ ਗਈ ਸੀ ਔਰਗੈਂਜਾ, ਇਹਦੇ ਵਿੱਚ ਵੀ ਆ ਗਿਆ ਜੀ। ਦੇਖੋ ਪਸ਼ਮੀਨੇ ਵਗੈਰਾ ਦੇ ਵਿੱਚ ਤਾਂ ਪਿਛਲੇ ਸਾਲ ਹੀ ਆ ਗਿਆ ਸੀ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਬਹੁਤ ਮੁਲਾਇਮ ਮੁਲਾਇਮ ਫੈਬਰਿਕ ਹੈ ਇਹ, ਤਾਂ ਤੁਸੀਂ ਸੂਟ ਲੈ ਸਕਦੇ ਹੋ। ਇਹਦੇ ਵਿੱਚ ਦੂਸਰਾ ਕਲਰ ਆ ਗਿਆ ਜੀ ਪਰਪਲ ਕਲਰ। ਕਲਰ ਨੇ ਸਾਰੇ ਬਹੁਤ ਪਿਆਰੇ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਪਿਓਰ ਵਾਲੀ ਜਾਂ ਬ੍ਰਾਂਡ ਵਾਲੀ ਚੀਜ਼ ਹੋਊਗੀ ਜੀ, ਉਹ ਨਾ ਕਦੇ ਵੀ ਜ਼ਿਆਦਾ ਡਾਰਕ ਕਲਰ ਨਹੀਂ ਕਰਦੇ ਕੰਪਨੀ। ਦੇਖੋ ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਵੀ ਆਪਾਂ ਨੇ ਰੱਖੀ ਹੈ ਸਲਵਾਰ। ਇਹ ਹੈਗਾ ਜੀ ਪਰਪਲ ਕਲਰ। ਜੇ ਤੁਹਾਨੂੰ ਇਹ ਵੀ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਡਿਜ਼ਾਈਨ ਟੈਬੀ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ ਜੀ, ਉਸ ਦਾ ਬਹੁਤ ਰਿਸਪੌਂਸ ਮਿਲਿਆ। ਪਰ ਹੁਣ ਤੁਸੀਂ ਇਹ ਹਰ ਇੱਕ ਨਾ ਜਿਵੇਂ ਅੱਗੇ ਸੱਤ ਅੱਠ ਮਹੀਨੇ ਪਾ ਸਕਦੇ ਆਪਾਂ, ਔਰਗੈਂਜਾ ਜਿਹੜੀ ਹੈ ਨਾ ਗਰਮੀ ਦੇ ਵਿੱਚ ਵੀ ਪੈ ਜਾਂਦੀ ਹੈ, ਜਿਹੜੀ ਵਧੀਆ ਵਾਲੀ ਹੁੰਦੀ ਹੈ। ਜਿਹੜੀ ਸਸਤੀ ਹੋਊਗੀ ਜੀ, ਉਹ ਆਪਾਂ ਨੂੰ ਔਖਾ ਕਰਦੀ ਹੈ, ਉਹ ਗਰਮੀ ਦੇ ਵਿੱਚ ਨਹੀਂ ਪੈਂਦੀ। ਜਿਵੇਂ ਮੇਰਾ ਬਲੈਕ ਸੂਟ ਹੈ ਜੀ, ਉਹ ਵੀ ਔਰਗੈਂਜਾ ਦਾ ਬਣਿਆ ਹੋਇਆ। ਦੇਖੋ, ਮੈਂ ਇੰਨੀ ਗਰਮੀ ਦੇ ਵਿੱਚ ਵੀ ਉਹ ਪਾ ਕੇ ਪ੍ਰੋਗਰਾਮਾਂ ਤੇ ਜਾਈ। ਦੇਖੋ ਜੀ, ਇਹਦਾ ਕਲਰ ਹੈਗਾ ਜੀ ਪਿੰਕ ਕਲਰ, ਬਾਹਲਾ ਨਾ ਲਾਈਟ ਪਿੰਕ ਹੈ ਨਾ ਉਹ ਹੈ ਨਾ, ਮੀਡੀਅਮ ਜਿਹਾ ਕਲਰ ਹੈ। ਬਹੁਤ ਪਿਆਰੀ ਲੁੱਕ ਹੈ ਇਹਦੀ ਸੂਟ ਦੀ। ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਬੇਸ ਕਲਰ ਦੀਆਂ ਰਹਿਣਗੀਆਂ ਜੀ ਸਲਵਾਰਾਂ, ਬਾਕੀ ਮੈਚਿੰਗ ਹੀ ਹੈ ਇਹ। ਮੈਚਿੰਗ ਦਾ ਤੁਸੀਂ ਕੋਈ ਵੀ ਇਹਦੇ ਵਿੱਚ ਇਸ਼ੂ ਨਹੀਂ ਹੁੰਦਾ ਵੀ ਆਪਾਂ ਇਦਾਂ ਕਰ ਲਾਂਗੇ, ਇਦਾਂ ਕਰ ਲਾਂਗੇ। ਦੇਖੋ ਜੀ, ਇਹ ਹੋ ਗਿਆ ਪਿੰਕ ਕਲਰ। ਚੌਥਾ ਕਲਰ ਦੇਖੋ ਜੀ ਤੁਸੀਂ, ਆ ਗਿਆ ਮਾਊਸ ਕਲਰ। ਜੇ ਅੱਜ ਵਾਲੇ ਸੂਟ ਛੱਡਤੇ ਭੈਣਾਂ ਨੇ ਬਸ ਫੇਰ ਤਾਂ ਸਾਡਾ ਜਮੀ ਨਹੀਂ ਫਾਇਦਾ ਕੋਈ ਇੰਨੀ ਵਧੀਆ ਕਲੈਕਸ਼ਨ ਲਿਆਉਣ ਦਾ। ਦੇਖੋ ਜੀ, ਇਹਦੇ ਮਾਊਸ ਕਲਰ ਦੇ ਵਿੱਚ ਪ੍ਰਿੰਟਿੰਗ ਹੈ। ਸੇਮ ਇਹਨਾਂ ਦੀ ਪ੍ਰਿੰਟਿੰਗ ਰਹੂਗੀ ਜੀ, ਥੋੜਾ ਮੋਟਾ ਫਰਕ ਹੋ ਸਕਦਾ ਉੱਨੀ ਇੱਕੀ ਦਾ, ਪਰ ਕਲਰ ਅਲੱਗ-ਅਲੱਗ ਨੇ ਸਾਰੇ। ਮਾਊਸ ਕਲਰ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਸ ਤੋਂ ਬਾਅਦ ਆ ਗਿਆ ਜੀ ਗ੍ਰੀਨ ਕਲਰ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਮੈਂ ਪਹਿਲਾਂ ਐ ਸੀ ਵੀ ਮੈਂ ਆਪਦਾ ਸਿਲਾਈ ਕਰਾ ਕੇ ਫਿਰ ਵੀਡੀਓ ਬਣਾਉਂਗੀ, ਪਰ ਪਤਾ ਕੀ ਹੈ, ਮੇਰਾ ਸਿਲਾਈ ਸੂਟ ਹੁੰਦੇ ਹੁੰਦੇ ਤਾਂ ਮਹੀਨਾ ਲੰਘ ਜਾਂਦਾ ਜੀ, ਉਦੋਂ ਤੱਕ ਇਹ ਕਲਰ ਖਤਮ ਹੋ ਜਾਂਦੇ ਨੇ। ਜੇ ਦੁਬਾਰਾ ਤੋਂ ਕਿਸੇ ਭੈਣ ਨੂੰ ਹੋਰ ਸੂਟ ਚਾਹੀਦਾ ਹੋਇਆ ਫਿਰ ਮੈਨੂੰ ਦਿੱਕਤ ਆਉਂਦੀ ਹੈ। ਦੇਖੋ ਜੀ, ਇਹ ਗ੍ਰੀਨ ਕਲਰ ਹੈ, ਬਹੁਤ ਪਿਆਰੇ ਕਲਰ ਨੇ ਸਾਰੇ। ਇਸ ਤੋਂ ਬਾਅਦ ਆ ਗਿਆ ਜੀ ਤੁਹਾਡੇ ਕੋਲੇ ਰਾਣੀ ਕਲਰ। ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਫਿਰ ਪਤਾ ਕੀ ਹੈ, ਇੱਕ ਦਿਨ ਦੇ ਵਿੱਚ ਹੀ ਸੂਟ ਖਤਮ ਹੋ ਜਾਂਦੇ ਨੇ। ਜਿਹੜੀ ਵਧੀਆ ਚੀਜ਼ ਹੋਊਗੀ ਜੀ, ਉਹ ਨਹੀਂ ਰਹਿੰਦੀ। ਦੇਖੋ ਜੀ, ਇਹ ਰਾਣੀ ਕਲਰ ਹੈ, ਕਿੰਨਾ ਪਿਆਰਾ ਕਲਰ ਲੱਗ ਰਿਹਾ। ਇਹ ਨਾਲ ਟਾਈ ਡਾਈ ਜਾਂ ਇੱਕ ਕਲਰ ਦਾ ਦੁਪੱਟਾ ਕਰਾ ਕੇ ਤੁਸੀਂ ਕਿਵੇਂ ਮਰਜ਼ੀ ਸੂਟ ਆਪਣਾ ਰੈਡੀ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਆ ਗਿਆ ਜੀ, ਦੇਖੋ ਜੀ, blue colour, navy blue colour ਕਿੰਨਾ ਪਿਆਰਾ ਹੈ। ਇਹਦੇ ਵਿੱਚ ਨੇਵੀ ਬਲੂ ਕਲਰ ਆ ਗਿਆ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਵੀ ਤੁਸੀਂ ਸੂਟ ਰੈਡੀ ਕਹੋਗੇ ਆਪਾਂ ਉਵੇਂ ਕਰਕੇ ਦੇਵਾਂਗੇ। ਦੇਖੋ ਜੀ, ਇਹਦੇ ਵਿੱਚ ਸੱਤ ਕਲਰ ਆ ਗਏ ਜੀ। ਪਹਿਲਾ ਕਲਰ ਹੋ ਗਿਆ ਜੀ ਨੇਵੀ ਬਲੂ ਕਲਰ ਹੋ ਗਿਆ, ਦੂਸਰਾ ਹੋ ਗਿਆ ਜੀ ਰਾਣੀ ਕਲਰ, ਦੁਬਾਰਾ ਤੋਂ ਮੈਂ ਦਿਖਾ ਦਿੰਦੀ, ਇੱਕ ਵਾਰ ਚੈੱਕ ਕਰ ਲਓ, ਸਕਰੀਨਸ਼ਾਟ ਲੈਂਦੇ ਜਾਇਓ ਉਹਨਾਂ ਦੇ। ਤੀਸਰਾ ਹੋ ਗਿਆ ਜੀ ਗ੍ਰੀਨ ਕਲਰ, ਮਹਿੰਦੀ ਗ੍ਰੀਨ ਜਿਹਾ ਕਲਰ ਹੈ ਇਹ। ਇਸ ਤੋਂ ਬਾਅਦ ਚੌਥਾ ਹੋ ਗਿਆ ਜੀ ਮਾਊਸ ਕਲਰ। ਇਸ ਤੋਂ ਬਾਅਦ ਆ ਗਿਆ ਜੀ ਪਿੰਕ ਕਲਰ, ਫਿਰ ਹੈਗਾ ਜੀ ਪਰਪਲ ਕਲਰ, ਫਿਰ ਸਰਦਈ ਕਲਰ। ਸੱਤ ਕਲਰ ਨੇ ਜੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਸਕਰੀਨਸ਼ਾਟ ਲਓ ਤੇ ਆਪਣਾ ਸੂਟ ਬੁੱਕ ਕਰੋ। ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਰੁਪਏ। ਪਿਓਰ ਵਾਲੀ ਤੁਹਾਨੂੰ ਔਰਗੈਂਜਾ ਮਿਲੂਗੀ ਜੀ, ਇਹ ਨਹੀਂ ਹੈਗਾ ਬਾਕੀ ਮੁਲਾਇਮ ਮਿਲੂਗੀ। ਇਹ ਆਪਾਂ ਨਾ ਪਾਇਆ ਹੋਇਆ ਵੀ ਦੂਰੋਂ ਦੇਖ ਕੇ ਪਤਾ ਨਹੀਂ ਲੱਗਦਾ ਵੀ ਇਹ ਔਰਗੈਂਜਾ ਦਾ ਸੂਟ ਪਾਇਆ ਹੋਇਆ ਹੈਗਾ। ਹੈ ਥੋੜਾ ਜਿਹਾ ਵੀ ਪਾਰਟੀ ਵੀਅਰ ਸੂਟ ਫੈਬਰਿਕ ਹੀ ਹੈ, ਪਰ ਨਹੀਂ ਦੂਰੋਂ ਐ ਪਤਾ ਲੱਗ ਜਾਂਦਾ ਹੁੰਦਾ, ਆਕੜਿਆ ਆਕੜਿਆ ਜਿਹਾ ਰਹਿੰਦਾ ਔਰਗੈਂਜਾ। ਨਹੀਂ, ਇਹ ਬਹੁਤ ਸੌਫਟ ਵਾਲੀ ਔਰਗੈਂਜਾ ਹੈਗੀ ਜੀ। ਤੁਸੀਂ ਬੇਝਿਜਕ ਹੋ ਕੇ ਇੱਕ ਸੂਟ ਆਰਡਰ ਕਰਕੇ ਦੇਖੋ ਜੀ, ਬਾਅਦ ਦੇ ਵਿੱਚ ਤੁਹਾਡਾ ਆਪ ਹੀ ਮਨ ਮੰਨ ਜੂ ਵੀ ਹਾਂ ਵਾਕਈ ਸੂਟ ਵਧੀਆ ਨੇ।
ਸੌਫਟ ਵਾਲੀ ਔਰਗੈਂਜਾ ਮਿਲੂਗੀ ਜੀ ਤੁਹਾਨੂੰ, ਸੱਤ ਕਲਰ ਨੇ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹ ਆ ਗਈ ਔਰਗੈਂਜਾ ਦੀ ਫੈਬਰਿਕ, ਦਿਖਾ ਦਿੱਤੀ ਹੈ ਮੈਂ ਤੁਹਾਨੂੰ, ਸੱਤ ਕਲਰ ਨੇ। ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਜਲਦੀ ਜਲਦੀ ਆਪਣੇ ਸੂਟ ਹੈ ਜਿਹੜੇ ਹਨਾ ਕਨਫਰਮ ਕਰ ਲਿਆ ਕਰੋ, ਬਾਅਦ ਦੇ ਵਿੱਚ ਹਨਾ ਫਿਰ ਕਲਰ ਨਹੀਂ ਮਿਲਦੇ ਉਹ ਸੇਮ, ਤੇ ਡਿਜ਼ਾਈਨ ਤਾਂ ਸੇਮ ਮਿਲ ਜਾਂਦਾ ਜੀ, ਪਰ ਉਹ ਫੈਬਰਿਕ 'ਚ ਨਹੀਂ ਮਿਲਦਾ, ਖਤਮ ਹੋ ਜਾਂਦਾ। ਜਿਵੇਂ ਹੁਣ ਪਰਪਲ ਟੈਬੀ ਦਾ ਕਲਰ ਸੀਗਾ, ਮੈਂ ਜਿਹੜੀ ਪਰਸੋਂ ਵੀਡੀਓ ਪਾਈ ਸੀਗੀ ਉਹਦੇ ਵਿੱਚ ਤਿੰਨ ਚਾਰ ਸੂਟ ਬੁੱਕ ਹੋ ਗਏ। ਪਹਿਲਾਂ ਆਪਾਂ ਮੈਂ ਪਾਈ ਸੀ ਪਹਿਲਾਂ ਵੀਡੀਓ, ਭੈਣਾਂ ਨੇ ਪਤਾ ਨਹੀਂ ਧਿਆਨ ਨਾਲ ਨਹੀਂ ਦੇਖੀ, ਉਦੋਂ ਕੋਈ ਵੀ ਉਹਦੇ ਵਿੱਚ ਪਤਾ ਨਹੀਂ ਡਿਸਕਾਊਂਟ ਆ ਗਿਆ ਥੋੜਾ ਮੋਟਾ, ਪਰ ਟੈਬੀ ਤੇ ਡਿਸਕਾਊਂਟ ਨਹੀਂ ਹੈਗਾ ਸੀ ਜੀ, ਉਹ ਟਿਸਟਾ ਤੇ ਡਿਸਕਾਊਂਟ ਸੀਗਾ। ਤੇ ਇਸ ਕਰਕੇ ਹੁਣ ਉਹ ਨਾ ਜਿਹੜੇ ਟੈਬੀ ਵਾਲੇ ਤੇ ਉਹ ਖਤਮ ਹੋ ਗਏ ਜੀ। ਹੁਣ ਸੇਮ ਡਿਜ਼ਾਈਨ ਬਰਬਰੀ ਦੇ ਵਿੱਚ ਆ ਗਿਆ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ। ਪਰ ਪਹਿਲਾਂ ਮੈਂ ਤੁਹਾਨੂੰ ਹੁਣ ਪਤਾ ਕੀ ਹੈ, ਮੈਂ ਵੀਡੀਓ ਦੇ ਵਿੱਚ ਪਾਇਆ ਹੋਇਆ ਸੀ, ਇਸ ਕਰਕੇ ਦੇਖੋ ਜੀ, ਸੇਮ ਕਲਰ ਸੇਮ ਸਲਵਾਰ ਰਹੂਗੀ ਜੀ ਤੁਹਾਨੂੰ, ਪਰ ਇਹ ਬਰਬਰੀ ਦੀ ਫੈਬਰਿਕ 'ਚ ਆ ਗਿਆ। ਪਤਾ ਹੁਣ ਵੈਸੇ ਇਹਨਾਂ ਦਾ ਰੇਟ ਵੱਧ ਪਾਇਆ ਹੋਇਆ ਜੀ ਮੈਂ, ਹੁਣ ਜਿਨ੍ਹਾਂ ਲਈ ਇਹ ਬੁੱਕ ਕਰੇ ਨੇ ਜੀ, ਰੱਖੇ ਨੇ ਜੀ, ਉਹਨਾਂ ਨੂੰ ਸੇਮ ਰੇਟ 'ਚ ਹੀ ਰਹੂਗਾ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ ਸ਼ਾਮ ਤੱਕ, ਤੁਸੀਂ ਇਹਦੇ ਵਿੱਚ ਜੋ ਵੀ ਤੁਹਾਨੂੰ ਕਲਰ ਸਿਲੈਕਟ ਕਰਨਾ ਤੁਸੀਂ ਨੇ। ਇਹ ਕਲਰ ਬਰਬਰੀ ਦਾ, ਜੇ ਇਹਦੇ ਵਿੱਚ ਕਲਰ ਲੈਣਾ ਤਾਂ ਤੁਸੀਂ ਲੈ ਸਕਦੇ ਹੋ ਇਸ ਡਿਜ਼ਾਈਨ ਦੇ ਵਿੱਚ। ਬਾਕੀ ਬਰਬਰੀ ਦੇ ਕਲਰ ਆਪਾਂ ਪਾਵਾਂਗੇ ਜੀ ਲਾਈਵ ਦੇ ਵਿੱਚ, ਜੋ ਵੀ ਤੁਹਾਨੂੰ ਉਹਦੇ ਵਿੱਚ ਮੈਨੂੰ ਭੈਣਾਂ ਦੇ ਮੈਸੇਜ ਆ ਰਹੇ ਨੇ ਵੀ ਤੁਸੀਂ ਬਰਬਰੀ ਦੇ ਸੂਟ ਮਿਲ ਜਾਣਗੇ। ਮੈਂ ਲਾਈਵ ਸਾਢੇ ਤਿੰਨ ਤੋਂ ਚਾਰ ਵਜੇ ਤੱਕ ਸ਼ਾਮ ਨੂੰ ਆਪਣਾ ਟਾਈਮਿੰਗ ਹੈ ਜੀ, ਉਹਦੇ ਵਿੱਚ ਆਪਾਂ ਲਾਈਵ ਦੇ ਵਿੱਚ ਪਾਵਾਂਗੇ ਸੂਟ। ਜੋ ਵੀ ਤੁਹਾਨੂੰ ਉਹਨਾਂ ਦੇ ਵਿੱਚੋਂ ਰੱਖਣ ਲੈਣਾ ਹੋਊ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਭੈਣਾਂ ਨੂੰ ਰਿਕਵੈਸਟ ਹੈ ਜੀ, ਜੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਜੀ ਤਾਂ ਆਪਣੇ ਹੁਣੇ ਤੋਂ ਆਰਡਰ ਸ਼ੁਰੂ ਕਰ ਲਓ ਜੀ। ਇਸ ਤੋਂ ਅੱਗੇ ਤੁਹਾਨੂੰ ਪਤਾ ਵੀ ਬਿਜ਼ੀ ਹੋ ਜਾਂਦੇ ਨੇ ਸਾਰੇ, ਇੱਕ ਦਿਨ ਛੋਟੇ ਹੋ ਜਾਂਦੇ ਨੇ, ਬਾਕੀ ਕਾਰੀਗਰਾਂ ਕੋਲ ਕੰਮ ਵੀ ਜ਼ਿਆਦਾ ਹੋ ਜਾਂਦਾ, ਵਿਆਹਾਂ ਦਾ ਜ਼ੋਰ ਹੋ ਜਾਂਦਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।